ਖਬਰ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਗੰਦੇ ਨਾਲੇ ਦੀ ਹੈ, ਜਿਸ ਦੀ ਨਿਗਮ ਵੱਲੋਂ ਬਰਸਾਤਾਂ ਦੇ ਦਿਨਾਂ ਤੋਂ ਪਹਿਲਾਂ ਕੀਤੀ ਗਈ ਸਫਾਈ ਤੋਂ ਬਾਅਦ ਬਾਹਰ ਕੱਢਿਆ ਗਿਆ ਗੰਦ ਉੱਥੋਂ ਦੇ ਰਹਿਣ ਵਾਲੇ ਲੋਕਾਂ ਲਈ ਖਾਸਾ ਪਰੇਸ਼ਾਨੀ ਦਾ ਕਾਰਨ ਬਣਿਆ ਹੋਇਆ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਸ ਰੋਡ ਉੱਪਰ ਬੱਚਿਆਂ ਦਾ ਸਕੂਲ ਵੀ ਹੈ, ਪਰ ਨਿਗਮ ਵੱਲੋਂ ਨਾਲੇ ਦੀ ਸਫਾਈ ਕਰਨ ਤੋਂ ਬਾਅਦ ਬਾਹਰ ਕੱਢਿਆ ਗਿਆ ਗੰਦ ਨਿਤ ਨਵੀਆਂ-ਨਵੀਆਂ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਉਨ੍ਹਾਂ ਕਿਹਾ ਕਿ ਇਸ ਬਾਬਤ ਉਨ੍ਹਾਂ ਵੱਲੋਂ ਨਿਗਮ ਦੇ ਅਧਿਕਾਰੀਆਂ ਨੂੰ ਵੀ ਦੱਸਿਆ ਗਿਆ ਸੀ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਉਨ੍ਹਾਂ ਕਿਹਾ ਕਿ ਇਸ ਨਾਲੇ ਦੇ ਨਾਲ-ਨਾਲ ਤਕਰੀਬਨ 200 ਦੇ ਕਰੀਬ ਘਰ ਵੀ ਹਨ, ਜਿਨ੍ਹਾਂ ਨੂੰ ਇਸ ਗੰਦ ਨਾਲ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਨ੍ਹਾਂ ਨਿਗਮ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਮੁਹੱਲਾ ਵਾਸੀਆਂ ਦੀ ਇਸ ਸਮੱਸਿਆ ਨੂੰ ਦੇਖਦੇ ਹੋਏ ਇਸ ਦਾ ਉਚਿਤ ਹੱਲ ਕੀਤਾ ਜਾਵੇ, ਤਾਂ ਜੋ ਉਹ ਵੀ ਚੈਨ ਦੀ ਨੀਂਦ ਸੋ ਸਕਣ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ ਜੀ, ਕੀ ਮਾਮਲਾ ਕੀ ਕਿ ਜਿਹੜਾ ਨਾਲੇ ਦੇ ਬਾਹਰ ਖੜੇ ਆ ਇੱਧਰ?
ਅਸੀਂ ਨਾ ਜੀ ਕਾਰਪੋਰੇਸ਼ਨ ਦਫ਼ਤਰ 'ਚ ਚਾਰ ਕੁ ਵਾਰੀ ਜਾ ਆਏ ਹਾਂ ਜੀ ਤੇ ਪੰਜ ਛੇ ਵਾਰੀ ਉਹਨਾਂ ਨੂੰ ਵੀਡੀਓ ਬਣਾ ਕੇ ਭੇਜ ਚੁੱਕੇ ਹਾਂ। ਉਹ ਸਾਨੂੰ ਹਰ ਵਾਰੀ ਇਹੀ ਕਹਿੰਦੇ ਸੀ ਚੁਕਵਾਉਂਦੇ ਹਾਂ। ਜਿਹੜਾ ਗੰਦਾ ਨਾਲਾ ਸਾਫ਼ ਕੀਤਾ ਸੀ, ਉਹਦਾ ਗੰਦ ਹੈਗਾ ਉਹ ਰੋਡ ਦੇ ਬਿਲਕੁਲ ਪਿਆ। ਇਹ ਜਿਹੜਾ ਰੋਡ ਹੈਗਾ, ਇਹ ਬੱਚਿਆਂ ਵਾਸਤੇ ਜੈਨ ਮਾਡਲ ਸਕੂਲ ਨੂੰ ਵੀ ਜਾਂਦਾ, ਸਵੇਰੇ ਇੱਥੇ ਬੱਚੇ ਵੀ ਜਾਂਦੇ ਆ ਤੇ ਆਉਂਦੇ ਵੀ ਆ, ਉਹ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਇੱਥੇ ਮੱਛਰ ਇੰਨਾ ਵੱਧ ਚੁੱਕਾ ਹੈ, ਮਹੱਲੇ ਵਾਲੇ ਇੰਨੇ ਪਰੇਸ਼ਾਨ ਆ, ਪ੍ਰਸ਼ਾਸਨ ਨੂੰ ਬਿਲਕੁਲ ਕੋਈ ਵੀ ਚਿੰਤਾ ਨਹੀਂ ਹੈਗੀ।
ਟੋਟਲ ਪਰਿਵਾਰਕ ਮੈਂਬਰ ਇੱਥੇ ਕਿੰਨੇ ਕੁ ਰਹਿੰਦੇ ਆ ਆਪਣੇ?
ਇਹ ਘੱਟੋ ਘੱਟ 100 ਤੋਂ 200 ਘਰ ਹੋਣਾ ਜੀ ਇੱਥੋਂ, ਜਾਂ ਪੂਰਾ ਮਹੱਲਾ ਹੈਗਾ, ਜਿੰਨਾ ਵੀ ਉਹਦਾ ਲਾਂਘਾ ਹੈਗਾ ਇੱਥੋਂ ਹੈਗਾ, ਕਿਉਂਕਿ ਇਹ ਰੋਡ 1.5 ਸਾਲ ਹੋ ਗਿਆ ਪੱਕਾ ਰੋਡ ਬਣਿਆ ਹੋਇਆ ਹੈ ਤੇ ਉਹਨਾਂ ਰੋਡ ਵੀ ਖਰਾਬ ਹੋ ਰਿਹਾ ਤੇ ਨਾਲ ਜਿਹੜੀ ਹੈਗੀ ਹੈ ਗੰਦਗੀ, ਉਹ ਫੈਲਣ ਨਾਲ ਬਿਮਾਰੀਆਂ ਦਾ ਖਤਰਾ ਬਣਿਆ ਹੋਇਆ।
ਤੇ ਕੋਈ ਪ੍ਰਸ਼ਾਸਨ ਦੇ ਧਿਆਨ 'ਚ ਇਹ ਮਾਮਲਾ ਲਿਆਂਦਾ?
ਪ੍ਰਸ਼ਾਸਨ ਦੇ ਧਿਆਨ 'ਚ ਮਹੱਲੇ ਵਾਲਿਆਂ ਨੇ ਵੀ ਕਈ ਵਾਰੀ ਅਸੀਂ ਉਹਨਾਂ ਨੂੰ ਬੇਨਤੀ ਕਰ ਚੁੱਕੇ ਹਾਂ, ਪਰ ਉਹ ਹਰ ਵਾਰੀ ਲਾਰਾ ਲਾਉਂਦੇ ਆ ਵੀ ਚੁਕਾਉਂਦੇ ਆ, ਚੁਕਾਉਂਦੇ ਆ, ਪਰ 2 ਮਹੀਨੇ ਤੋਂ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਇੱਕ ਇੱਥੇ ਜਿਹੜਾ ਨਾਲ ਗੋਬਰ ਵੀ ਸਿੱਟੀ ਜਾ ਰਹੇ ਆ।
ਤੇ ਇਹ ਕੌਣ ਸੁੱਟਦਾ ਪਿਆ ਇੱਥੇ?
ਇਹ ਜੀ ਆਪਣੇ ਆ ਇੱਧਰ ਦੇਖੋ ਸਾਈਡ ਤੇ ਜੀ, ਆ ਗੋਬਰ ਨੇ ਇਹਨਾਂ ਮੱਛਰ ਵੀ ਫੈਲ ਰਿਹਾ ਤੇ ਆਪਣੇ ਗੰਦਗੀ ਵੀ ਹੋ ਰਹੀ ਆ, ਕੋਈ ਵੀ ਇਹਦੀ ਸੁਣਵਾਈ ਨਹੀਂ ਹੋ ਰਹੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਜਲਦ ਤੋਂ ਜਲਦ ਚੁਕਾਇਆ ਜਾਵੇ ਤੇ ਮਹੱਲੇ ਦੇ ਜਿਹੜੇ ਸੁੱਖ ਦਾ ਸਾਹ ਲੈ ਸਕਣ।
ਇਹ ਜੀ ਬਰਸਾਤੀ ਸੀਜ਼ਨ ਆਉਣ ਕਰਕੇ ਨਾ ਇਹਨਾਂ ਨੇ ਨਾਲੇ ਦੀ ਸਫਾਈ ਕੀਤੀ ਸੀਗੀ, ਜੇਸੀਬੀ ਮੰਗਾ ਕੇ ਸਾਰਾ ਜੋ ਵੀ ਸਲੱਜ ਸੀਗੀ ਸਾਰੀ ਬਾਹਰ ਕੱਢ ਕੇ ਇਹਨਾਂ ਨੇ ਰੱਖ ਲਈ ਸੜਕ ਦੇ ਕਿਨਾਰੇ। ਤੇ ਇਹਨਾਂ ਨੂੰ ਐ ਸੀ ਵੀ ਉਹ ਕਲੀਅਰ ਕਰ ਲਾਂਗੇ, ਜਦੋਂ ਪਾਣੀ ਬਰਸਾਤੀ ਪਾਣੀ ਆਊਗਾ ਤਾਂ ਉਹਦੇ ਲਈ ਬਲੌਕੇਜ ਵਗੈਰਾ ਨਹੀਂ ਹੋਊਗੀ ਤੇ ਪਾਣੀ ਪ੍ਰੋਪਰ ਨਿਕਾਸ ਹੋ ਜਾਊਗਾ ਇੱਥੋਂ। ਜਦੋਂ ਇਹਨਾਂ ਨੇ ਸਲੱਜ ਕੱਢ ਕੇ ਬਾਹਰ ਰੱਖਿਆ, ਸਾਨੂੰ ਐ ਸੀ ਪ੍ਰਸ਼ਾਸਨ ਹੈਗਾ ਆਪਣੇ ਸਿਸਟਮ ਨਾਲ ਕੰਮ ਚੱਲੂਗਾ ਤੇ ਇਹਨੂੰ ਹੌਲੀ ਹੌਲੀ ਇੱਥੋਂ ਚੁਕਵਾ ਕੇ ਸਫਾਈ ਕਰ ਦੇਣਗੇ, ਹਨਾ। ਤੇ ਅਸੀਂ ਵੇਟ ਕੀਤੀ, ਮਹੀਨਾ ਵੇਟ ਕੀਤੀ, 2 ਮਹੀਨੇ ਵੇਟ ਕੀਤੀ ਤੇ ਹੁਣ ਤਕਰੀਬਨ ਤਕਰੀਬਨ ਸਾਨੂੰ ਡੇਢ ਦੋ ਮਹੀਨੇ ਹੋ ਗਏ ਇਸ ਚੀਜ਼ ਨੂੰ, 2.5 ਮਹੀਨੇ ਹੋ ਗਏ ਹੋਣੇ ਵੀ ਇਹਦੇ ਪਿੱਛੇ ਪਏ ਨੂੰ, ਵੀ ਇਹਨੂੰ ਸਫਾਈ ਕਰਕੇ ਇੱਕ ਤਾਂ ਰਸਤਾ ਸਾਫ਼ ਕੀਤਾ ਜਾਵੇ। ਬਰਸਾਤੀ ਸੀਜ਼ਨ ਲੰਘ ਗਿਆ ਜੀ, ਹੜ੍ਹ ਚੁੱਕਿਆ ਆ ਕੇ ਬੀਤ ਚੁੱਕਿਆ ਇੱਥੇ। ਬਰਸਾਤਾਂ ਦੇ ਵਿੱਚ ਇੰਨਾ ਮੁਸਕ ਮਾਰਦਾ ਸੀਗਾ ਜਦੋਂ ਇੱਥੇ ਸਲੱਜ ਪਈ ਹੋਈ ਸੀ, ਲਾਂਘਾ ਬਹੁਤ ਮੁਸ਼ਕਲ ਹੋ ਗਿਆ ਸੀ, ਲਾਂਘਾ ਰੁਕਿਆ ਹੋਇਆ ਸੀ ਪੂਰਾ ਦਾ ਪੂਰਾ। ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਤੇ, ਵਾਰ-ਵਾਰ ਗੇੜੇ ਮਾਰਨ ਤੇ, ਮਿਊਨਿਸਪੈਲਿਟੀ ਕੌਂਸਲ ਦੇ ਆਫਿਸ ਦੇ ਵਿੱਚ ਜਾ ਕੇ ਅਸਿਸਟੈਂਟ ਕਮਿਸ਼ਨਰ ਨੂੰ ਤੱਕ ਨੂੰ ਮਿਲੇ ਸੀ ਅਸੀਂ।
ਕੋਈ ਦਰਖਾਸਤ ਵਗੈਰਾ ਦਿੱਤੀ ਪ੍ਰਸ਼ਾਸਨ ਨੂੰ?
ਹਾਂਜੀ, ਦਿੱਤੀ ਹੈ ਜੀ, ਅਸਿਸਟੈਂਟ ਕਮਿਸ਼ਨਰ ਨੂੰ ਵੀ ਗੱਲ ਕੀਤੀ ਸੀਗੀ, ਬਾਕੀ ਡਿਪਾਰਟਮੈਂਟ ਦੇ ਜਿਹੜੇ ਰਿਲੇਟਡ ਜਿਹੜੇ ਸੀਗੇ ਅਫਸਰ ਸੀਗੇ, ਉਹਨਾਂ ਨੂੰ ਮਿਲੇ ਸੀ, ਸੈਂਟਰੀ ਇੰਸਪੈਕਟਰ ਨੂੰ ਮਿਲੇ ਸੀਗੇ, ਜਿਹੜਾ ਟਰਾਂਸਪੋਰਟ ਨਾਲ ਰਿਲੇਟਡ ਜਿਹਨੇ ਚੁਕਵਾਉਣਾ ਸੀ ਸਾਰਾ ਹਿਸਾਬ ਕਿਤਾਬ, ਮਿਸਟਰ ਦੀਪਕ ਸੀਗੇ, ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਨੇ ਥੋੜ੍ਹਾ ਐਫਰਟ ਮਾਰੀ ਸੀਗੀ, ਚੱਕਿਆ ਸੀ, ਪਰ ਜਿਹੜਾ ਜਿੰਨਾ ਐਫਰਟ ਬਣਦੀ ਸੀ, ਮਾਰਨੀ ਚਾਹੀਦੀ ਸੀ, ਉਹ ਨਹੀਂ ਹੋਈ 100% ਤੇ ਇਹ ਉੱਥੇ ਦਾ ਉੱਥੇ ਹੀ ਆਈ। ਜਿਵੇਂ ਕਹਿ ਲਓ ਤਕਰੀਬਨ ਹੈਗਾ 100 ਘਰ ਹੈ ਇੱਥੇ। ਲਾਂਘਾ ਬਹੁਤ ਹੈ ਜੀ ਇਹ, ਕਿਉਂਕਿ ਰੋਡ ਬਣਨ ਤੋਂ ਬਾਅਦ ਲਾਂਘਾ ਵਧਿਆ ਇੱਥੇ ਲੋਕਾਂ ਦਾ।
ਮੇਰਾ ਨਾਮ ਪ੍ਰਿਯੰਕਾ ਸ਼ਰਮਾ ਹੈ ਜੀ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਅਪਲਾਈ ਰੋਡ ਤੇ ਖੜੇ ਆ ਆਪਣਾ?
ਅਸੀਂ ਗੰਦੇ ਨਾਲੇ ਦੇ ਘਰੇ ਕੋਲੇ ਸਾਡੇ ਘਰ ਨੇ ਤੇ ਇੱਥੇ ਸਲੱਜ ਜਿਹੜਾ ਹੈ ਇਕੱਠਾ ਆ। ਬਹੁਤ ਵਾਰ ਰਿਕੁਐਸਟ ਕਰ ਚੁੱਕੇ ਹਾਂ ਅਸੀਂ ਅਥਾਰਟੀਜ਼ ਨੂੰ ਜਾ ਕੇ, ਬਟ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਪਿਛਲੇ 5-6 ਮਹੀਨਿਆਂ ਤੋਂ ਹੀ ਲੱਗੇ ਹੋਏ ਹਾਂ ਅਸੀਂ। ਜਦੋਂ ਦਾ ਮੌਨਸੂਨ ਸੀਜ਼ਨ ਸ਼ੁਰੂ ਹੋਇਆ, ਉਸ ਤੋਂ ਵੀ ਪਹਿਲਾਂ ਦੇ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ, ਬਟ ਕੋਈ ਵੀ ਕੰਮ ਨਹੀਂ ਹੋ ਰਿਹਾ। ਕੰਮ ਸ਼ੁਰੂ ਹੁੰਦਾ ਹੈ, ਇੱਕ ਅੱਧੀ ਟਰਾਲੀ ਭਰ ਕੇ ਚਲੇ ਜਾਂਦੇ ਆ, ਉਹ ਤੋਂ 15-20 ਦਿਨ, ਮਹੀਨਾ, 2 ਮਹੀਨਾ ਕੋਈ ਆ ਕੇ ਰਾਜੀ ਨਹੀਂ ਆ।
ਤੇ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਤੋਂ?
ਅਸੀਂ ਇਹੀ ਕਹਿੰਦੇ ਵੀ ਦੇਖੋ, ਬੱਚਿਆਂ ਨੇ ਖੇਲਣਾ ਆ, ਲੋਕੀ ਵੀ, ਅਸੀਂ ਵੀ ਨਿਕਲਣਾ, ਅਸੀਂ ਇੱਧਰੋਂ ਨਿਕਲ ਨਹੀਂ ਸਕਦੇ, ਲੇਕਿਨ ਇੰਨੀ ਗੰਦੀ ਸਮੈਲ ਆਉਂਦੀ ਆ ਵੀ ਸਾਡਾ ਨਿਕਲਣਾ ਵੀ ਔਖਾ ਆ। ਕੀ ਫਾਇਦਾ ਸਰਕਾਰਾਂ ਦਾ ਸੜਕਾਂ ਬਣਾਉਣ ਦਾ ਜੇ ਅਸੀਂ ਉਹਨੂੰ ਯੂਜ਼ ਹੀ ਨਹੀਂ ਕਰ ਸਕਦੇ।